ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਇੱਧਰ ਮੈਂ ਲੱਗਦੀ ਸੀ ਜੀ ਝਾੜੂ ਲਾਉਣ, ਹੁਣ ਪੱਤੇ ਪੱਤੇ ਖਿੰਡ ਜਾਂਦੇ ਨੇ ਇੱਧਰੋਂ ਡੇਕਦੇ, ਝਾੜੂ ਲਾਵਾਂਗੇ। ਤੇ ਇਹ ਕੱਖ ਰਹਿ ਗਏ ਪੱਟਣ ਵਾਲੇ ਬਾਹਰੋਂ, ਇਹ ਪੱਟ ਦੂੰਗੀ ਜੀ ਨਾਲ ਮੈਂ। ਇੱਧਰ ਬਾਹਰਲੇ ਪਾਸੇ ਹੋਏ ਪਏ ਨੇ ਜੀ ਇਹ, ਇਹਨਾਂ 'ਚ ਲੋਕਟ 'ਚ, ਇਹਨਾਂ ਨੂੰ ਪੱਟ ਦਾਂਗੇ। ਇਹੀ ਨੇ ਇੱਥੇ, ਇੱਧਰ ਤਾਂ ਨਹੀਂ ਹੈਗੇ। ਤੇ ਇਹ ਬਾੜੀ ਦੇ ਵਿੱਚੋਂ ਅੱਜ ਆਪਾਂ ਕੱਖ ਸਾਫ਼ ਕਰਵਾ ਦਿੱਤੇ ਨੇ ਜੀ, ਸਾਰੇ ਕਢਵਾ ਦਿੱਤੇ ਨੇ। ਇਹ ਫੁੱਲ ਜੇ ਬਹੁਤ ਫੈਲਦੇ ਨੇ ਸਦਾਬਹਾਰ। ਪਹਿਲਾਂ ਮੈਂ ਇਹਨਾਂ ਦੀ ਕਟਿੰਗ ਕਰੀ ਸੀ, ਆਹ ਇਧਰੋਂ ਸਾਈਡ ਤੋਂ ਸਾਰੇ ਕੱਟ ਦਿੱਤੇ ਸੀ, ਆਹ ਦੁਬਾਰੇ ਸਾਰੇ ਫੇਰ ਆ ਗਏ ਜੀ। ਇਹ ਰਸਤੇ ਦੇ ਵਿੱਚੋਂ ਸਾਰੇ ਕੱਟਤੇ ਸੀ ਮੈਂ, ਸਾਫ਼ ਕਰਤੇ ਸੀ ਤੇ ਫੇਰ ਆ ਗਏ ਨੇ ਜੀ ਇੱਧਰ। ਬਿਲਕੁਲ ਸਾਫ਼ ਕਰ ਦਿੱਤੀ ਹੈ ਜੀ ਬਾੜੀ। ਕੱਖ ਹੁੰਦੇ ਹੀ ਬਹੁਤ ਨੇ ਜੀ, ਹੁਣ ਮੀਂਹਾਂ ਕਰਕੇ ਤਾਂ ਬਹੁਤ ਜ਼ਿਆਦਾ ਹੋਏ ਨੇ। ਇਹ ਸਦਾਬਹਾਰ ਦੇ ਬੂਟੇ ਨਾ, ਇੱਕ ਬੂਟਾ ਜੇ ਲਾ ਲਿਆ ਆਪਾਂ ਤਾਂ ਇੰਨੇ ਜ਼ਿਆਦਾ ਫੈਲਰੀ ਜਾਂਦੇ ਨੇ ਨਾ, ਪੱਟ ਕੇ ਸਿੱਟਣੇ ਪੈਂਦੇ ਨੇ ਜੀ। ਇੱਥੇ ਵੀ ਕਿੰਨੇ ਫੈਲਰ ਗਏ, ਆਪਾਂ ਕਈ ਵਾਰੀ ਇਹ ਕੱਟ ਵੀ ਦਿੱਤੇ ਤੇ ਛੋਟੇ ਬੂਟੇ ਹੋਏ ਹੋਏ ਵਿੱਚੋਂ ਪੱਟ ਵੀ ਦਿੱਤੇ ਜੀ। ਜਿੱਥੇ ਤੱਕ ਇਹਦਾ ਬੀਜ ਚਲਿਆ ਜਾਂਦਾ ਨਾ, ਉੱਥੇ ਹੀ ਇਹ ਹਰੇ ਹੋ ਜਾਂਦੇ ਨੇ। ਇਹ ਦੇਖੋ ਇੱਧਰ ਇਹ ਹੋਏ ਪਏ ਨੇ, ਉਹ ਕਿੱਥੇ ਨੇ ਆਪਣੇ, ਐਡੀ ਦੂਰ ਆ ਕੇ ਇਹ ਹੋਏ ਪਏ ਨੇ ਜੀ। ਇਹ ਛੱਡ ਦਿੱਤੀਆਂ ਨੇ ਜੀ, ਇਹ ਸ਼ਾਇਦ ਵਿੱਚੋਂ ਭਿੰਡੀਆਂ ਬੀਜੀਆਂ ਹੋਈਆਂ ਸੀ ਇੱਧਰ ਆਪਣੀਆਂ, ਭਿੰਡੀਆਂ ਖੜੀਆਂ ਨੇ ਥੋੜ੍ਹੀਆਂ ਜਿਹੀਆਂ, ਹੁਣ ਤਾਂ ਇਹਨਾਂ ਨੇ ਕੀ ਹੋਣਾ ਜੀ। ਇੱਧਰ ਇਹ ਖੜੀਆਂ ਨੇ, ਬਿਲਕੁਲ ਕੱਖ ਨਹੀਂ ਹੈਗੇ ਹੁਣ ਜੀ, ਬਿਲਕੁਲ ਸਾਫ਼ ਹੈ। ਥੋੜ੍ਹੇ ਜਿਹੇ ਦਿਨਾਂ ਨੂੰ ਫੇਰ ਇੰਨੇ ਹੋ ਜਾਣੇ ਨੇ। ਇਹ ਨਿੰਬੂ ਲੱਗ ਹਟੇ ਇਹਨੂੰ, ਖਾਲੀ ਹੈ ਜੀ ਹੁਣ ਤਾਂ ਇਹ। ਇਹ ਲਾਲ ਮਿਰਚਾਂ ਆਪਾਂ ਤੋੜ ਲਾਂਗੇ, ਕੱਖਾਂ ਕਰਕੇ ਤੋੜੀਆਂ ਨਹੀਂ ਗਈਆਂ ਹੈਗੀਆਂ ਇਹ, ਇਹਨਾਂ ਨੂੰ ਸੁਕਾ ਕੇ ਰੱਖ ਲਾਂਗੇ ਜੀ ਆਪਾਂ। ਤੇ ਇੱਧਰ ਇਹ ਕਰੇਲਿਆਂ ਦੀ ਵੇਲ ਵੀ ਸੁੱਕ ਗਈ ਸੀ, ਕਰੇਲੇ ਨਹੀਂ ਲੱਗਦੇ ਸੀ, ਇਹ ਵੀ ਲਾਹ ਦਿੱਤੀ ਹੈ ਜੀ। ਤੇ ਇਹ ਖੜੀ ਹੈ ਛੋਟੀ ਜੀ, ਇਹਨੂੰ ਆਪਾਂ ਰੱਖ ਲਾਂਗੇ ਜੀ ਇੱਥੇ। ਇੱਧਰ ਨੂੰ ਤਾਹਾਂ ਚੜਾ ਦਾਂਗੇ ਇਹਨੂੰ ਆਪਾਂ। ਸਾਫ਼ ਹੋ ਕੇ ਤਾਂ ਸੋਹਣੀ ਲੱਗਣ ਲੱਗ ਜਾਂਦੀ ਹੈ ਬਾੜੀ। ਦੇਖਾਂਗੇ ਜੀ, ਹਜੇ ਹੁਣ ਆਪਾਂ ਥੋੜ੍ਹੇ ਦਿਨ ਤਾਂ ਕੁਛ ਨਹੀਂ ਲਾਉਂਦੇ, ਹਜੇ ਥੋੜ੍ਹੀ ਜਿਹੀ ਗਰਮੀ ਘੱਟ ਜੇ, ਫੇਰ ਇੱਥੇ ਆਪਾਂ ਸਿਆਲ ਵਾਲੀਆਂ ਸਬਜ਼ੀਆਂ, ਪਾਲਕ, ਮੇਥੇ ਵਗੈਰਾ, ਧਨੀਆ ਸਾਰਾ ਕੁਛ ਲਾਵਾਂਗੇ ਜੀ। ਸਰ੍ਹੋਂ ਖੰਡਿਆ ਦਾਂਗੇ ਥੋੜ੍ਹੀ ਜਿਹੀ ਇੱਕ ਕਿਆਰੀ 'ਚ।
ਇਹ ਕੜ੍ਹੀ ਪੱਤਾ ਮੈਂ ਪਾਉਣਾ ਭੁੱਲ ਜਾਂਦੀ ਹਾਂ ਸਬਜ਼ੀ ਦੇ ਵਿੱਚ, ਦੇਖ ਕੇ ਯਾਦ ਆ ਜਾਂਦਾ ਜਦੋਂ ਸਬਜ਼ੀ ਨੂੰ ਤੜਕਾ ਲਾਉਂਦੇ ਉਦੋਂ ਭੁੱਲ ਜਾਂਦੇ ਹਾਂ। ਇਹ ਬਹੁਤ ਵਧੀਆ ਹੋਇਆ ਖੜਾ ਜੀ, ਪਾਇਆ ਕਰਾਂਗੇ, ਯਾਦ ਕਰਕੇ ਮੈਂ ਤੋੜ ਕੇ ਲੈ ਕੇ ਜਾਇਆ ਕਰੂੰਗੀ ਜੀ। ਮੀਂਹਾਂ ਕਰਕੇ ਨਾ ਸਾਰੇ ਕਿਤੇ ਖਲਾਰਾ ਜਿਹਾ ਪਿਆ ਪਿਆ। ਇੱਕ ਸਿਹਤ ਤੇ ਇਹੋ ਜਿਹੀ ਹੋਈ ਪਈ ਹੈ ਜੀ, ਜਿਵੇਂ ਐਨਰਜੀ ਜੀ ਮੁੱਕੀ ਹੁੰਦੀ ਹੈ ਸਰੀਰ ਦੀ, ਐ ਹੋਇਆ ਰਹਿੰਦਾ। ਇਹ ਦੁਪਹਿਰ ਖਿੜੀ ਸੀਗੀ, ਇੱਥੇ ਪੱਟੀ ਗਈ ਹੈ, ਥੋੜੀ ਰਹਿ ਗਈ। ਇਹ ਇੱਧਰ ਵੀ ਸਦਾ ਬਹਾਰ ਹੋਏ ਪਏ ਜੀ ਆ ਕੇ, ਤੇ ਇੱਥੇ ਵੀ ਸੀਗੇ ਵਿੱਚ ਇੱਧਰ, ਉਹ ਪੱਟ ਦਿੱਤੇ ਨੇ ਆਪਾਂ। ਇਹ ਤੁਲਸੀ ਵੀ ਆਪਣੇ ਆਪ ਹੋਈ ਜਾਂਦੀ ਹੈ ਜੀ। ਇਹ ਤੁਲਸੀ ਦੇ ਬੂਟੇ ਖੜੇ ਨੇ, ਉਹ ਬੀਜੀ ਹੋਈ ਆਪਣੀ ਉੱਧਰ, ਇਹਦੇ ਵੀ ਬੀਜ ਇੱਥੇ ਆ ਕੇ ਹੋ ਗਏ ਨੇ ਜੀ ਇਹ। ਚਲੋ ਜੀ, ਮੈਂ ਝਾੜੂ ਲਾ ਲਾਂ, ਇਧਰੋਂ ਸਾਫ਼ ਕਰਦਾ। ਹੁਣ ਥੋੜਾ ਜਿਹਾ ਟਾਈਮ ਹੈਗਾ, ਫੇਰ ਧਾਰਾਂ ਚੋਣੀਆਂ ਨੇ। ਜਿੰਨਾ ਕੁ ਟਾਈਮ ਹੈ ਜੀ, ਆਪਾਂ ਉਨੀ ਕੁ ਸਫਾਈ ਇੱਧਰੋਂ ਕਰ ਦਿੰਨੇ ਆ। ਸਾਰੇ ਵਿਹੜੇ ਦੀ ਇਕੱਠੀ ਤਾਂ ਨਹੀਂ ਹੁੰਦੀ ਜੀ ਸਫਾਈ, ਥੋੜਾ ਥੋੜਾ ਕਰਕੇ ਕਰਨਾ ਪੈਂਦਾ। ਇਹ ਗਮਲੇ ਸਾਰੇ ਆਪਣੇ ਬਦਲਣ ਵਾਲੇ ਨੇ ਜੀ, ਨਵੇਂ ਲਿਆਉਣ ਵਾਲੇ ਨੇ। ਇਹਨਾਂ ਦੀ ਵੀ ਘੋਲ ਹੋਈ ਪਈ ਹੈ, ਦੇਖਦੇ ਹਾਂ ਜੀ ਕਦੋਂ ਲਿਆਂਦੇ ਜਾਂਦੇ ਨੇ। ਤੇ ਕੱਪੜੇ ਸਾਰੇ ਧੋ ਦਿੱਤੇ ਨੇ ਜੀ, ਇਹ 2 ਦਿਨ ਬਾਅਦ ਧੋਤੇ ਨੇ ਜੀ, ਤਾਂ ਕਰਕੇ ਅੱਜ ਜ਼ਿਆਦਾ ਹੋ ਗਏ ਨੇ। ਲਓ ਜੀ, ਮੈਂ ਲਾ ਲਾਂ ਝਾੜੂ ਇੱਥੇ। ਇਧਰੋਂ ਹਵਾ ਆਉਂਦੀ ਹੈ ਜੀ ਅੱਜ। ਇਹ ਖੇਤ ਵਾਲਾ ਗੇਟ ਖੋਲਿਆ ਹੋਇਆ ਆਪਣਾ, ਇਹ ਸਾਹਮਣੇ ਆਪਣੀ ਚਰੀ ਖੜੀ ਹੈ, ਇੱਥੋਂ ਹਰਾ ਵੱਢਦੇ ਹਾਂ ਜੀ ਆਪਾਂ। ਇੱਥੇ ਲਾ ਦਿੰਨੀ ਹਾਂ ਜੀ ਝਾੜੂ ਹੁਣ ਮੈਂ। ਚੁੱਲ੍ਹਾ ਆਪਾਂ ਪਹਿਲਾਂ ਸਾਫ਼ ਕਰ ਦਿੱਤਾ ਸੀ ਕੱਪੜੇ ਦੇ ਨਾਲ, ਤੇ ਇਧਰੋਂ ਆਪਾਂ ਝਾੜੂ ਲਾ ਦਾਂਗੇ। ਪੱਤੇ ਖਿੰਡੇ ਹੋਏ ਨੇ ਜੀ, ਡੇਕ ਦੇ, ਇੱਕ ਡੇਕ ਆ ਬਾਹਰਲੇ ਪਾਸੇ ਆਪਣੀ, ਹਵਾ ਨਾਲ ਉਹਦੇ ਪੱਤੇ ਆ ਜਾਂਦੇ ਨੇ। ਹਰੇ ਬਾਈ ਤਾਂ ਵੱਡੇ ਵਿਹੜੇ 'ਚ ਕਈ ਥਾਵਾਂ ਤੇ ਜੰਮੀ ਹੋਈ ਸੀਗੀ ਜੀ, ਧੁੱਪ ਦੇ ਨਾਲ ਸਾਰੀ ਚੱਕੀ ਗਈ ਹੈ, ਤੇ ਜਿੱਥੇ ਕਿਤੇ ਸੌਂ ਸੀ ਉੱਥੇ ਸਾਫ਼ ਕਰਨ ਦੀ ਜ਼ਰੂਰਤ ਪੈਂਦੀ ਹੈ ਜੀ। ਬਾਕੀ ਤਾਂ ਧੁੱਪਾਂ ਪੈਂਦੀਆਂ ਨੇ ਜਦੋਂ, ਆਪਣੇ ਆਪ ਹੀ ਚੱਕੀ ਜਾਂਦੀ ਹੈ। ਜਿੱਥੇ ਧੁੱਪ ਨਹੀਂ ਆਉਂਦੀ ਉੱਥੋਂ ਸਾਫ਼ ਕਰਨੀ ਪੈਂਦੀ ਹੈ ਜੀ ਜ਼ਰੂਰ। ਤੇ ਇਹ ਆਪਾਂ ਲਾ ਦਾਂਗੇ ਜੀ ਝਾੜੂ, ਪੱਤੇ ਇਕੱਠੇ ਕਰ ਦਿੰਦੇ ਆ ਸਾਰੇ। ਮੀਂਹ ਕਰਕੇ ਨਾ ਵੱਡੇ ਵਿਹੜੇ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਹੈ, ਪਰ ਇਕੱਲਿਆ ਜਾਣਾ ਇੱਕ ਦਿਨ ਦੇ ਵਿੱਚ ਨਹੀਂ ਸਾਫ਼ ਕਰ ਸਕਦੇ ਜੀ ਆਪਾਂ, ਘਰ ਦੇ ਹੋਰ ਵੀ ਸਾਰੇ ਕੰਮ ਕਰਨੇ ਹੁੰਦੇ ਨੇ, ਤਾਂ ਕਰਕੇ ਥੋੜ੍ਹੇ ਥੋੜ੍ਹੇ ਕਰਕੇ ਹੀ ਕਰਦੀ ਹੁੰਦੀ ਹਾਂ ਜੀ। ਤੇ ਇਹ ਗਮਲੇ ਆਪਣੇ ਸਾਰੇ ਬਦਲਣ ਵਾਲੇ ਨੇ ਜੀ, ਟੁੱਟੇ ਪਏ ਨੇ, ਪੁਰਾਣੇ ਹੋ ਗਏ, ਬਸ ਇਹਨਾਂ ਦੀ ਵੀ ਘੋਲ ਹੋਈ ਪਈ ਹੈ ਜੀ। ਤੁਹਾਨੂੰ ਪਤਾ ਹੀ ਹੈ ਕਬੀਲਦਾਰੀ ਦੇ ਵਿੱਚ ਕੰਮ ਤਾਂ ਕੋਈ ਨਾ ਕੋਈ ਚੱਲਦੇ ਹੀ ਰਹਿੰਦੇ ਨੇ ਜੀ, ਕਦੇ ਕੋਈ ਕਰਨਾ, ਕਦੇ ਕੋਈ।
ਇਹਨਾਂ ਦੀ ਵੀ ਘੌਲੀ ਹੈ ਜੀ, ਦੇਖਦੇ ਹਾਂ ਕਦੋਂ ਆਉਂਦੇ ਨੇ ਇਹ ਨਵੇਂ। ਤੇ ਇਹ ਕੱਖ ਪੱਟ ਦਿੰਦੇ ਹਾਂ ਜੀ, ਲੌਕਟ ਦੇ ਵਿੱਚ ਜਿਹੜੇ ਕੱਖ ਹੋਏ ਹੋਏ ਨੇ ਉਹਨਾਂ ਨੂੰ ਆਪਾਂ ਪੱਟ ਦਿੰਦੇ ਹਾਂ, ਸਾਰੇ ਸਾਫ਼ ਹੋ ਜਾਣਗੇ ਜੀ। ਪੱਤੇ ਸੁੰਬਰਨ ਤਾਂ ਟਾਈਮ ਨਹੀਂ ਲੱਗਦਾ ਹੈਗਾ ਜੀ, ਫਟਾਫਟ ਸੁੰਬਰੇ ਜਾਂਦੇ ਨੇ। ਜੇ ਮਿੱਟੀ ਹੁੰਦੀ ਆ ਉਹ ਸੁੰਬਰਨੀ ਔਖੀ ਹੁੰਦੀ ਹੈ, ਇਹ ਤਾਂ ਰੜਕੇ ਨਾਲ ਫਟਾਫਟ ਚਲੇ ਜਾਂਦੇ ਨੇ ਜੀ, ਇਕੱਠੇ ਹੋ ਜਾਂਦੇ ਨੇ। ਤੇ ਬਾਅਦ ਦੇ ਵਿੱਚ ਇੱਥੇ ਬੂਟਿਆਂ ਨੂੰ ਪਾਣੀ ਵੀ ਲਾ ਦਾਂਗੇ ਜੀ ਗਮਲਿਆਂ ਦੇ ਵਿੱਚ। ਇਹ ਚੁੱਲ੍ਹਾ ਤਾਂ ਹੁਣ ਮੇਰੀ ਸਲਾਹ ਹੈ ਜੀ ਵੀ ਮੈਂ ਚੱਕ ਹੀ ਦੇਊਂਗੀ ਇਹਨੂੰ। ਪਹਿਲਾਂ ਵੀ ਮੈਂ ਇੱਕ ਵਾਰੀ ਕਿਹਾ ਸੀ, ਪਰ ਹਜੇ ਚੱਕਣ ਦੀ ਕਦੇ ਸਲਾਹ ਨਹੀਂ ਬਣਦੀ ਜੀ, ਸੈਂਤ ਨਹੀਂ ਆਉਂਦੀ। ਚੱਕਣਾ ਤਾਂ ਹੈਗਾ, ਮਤਲਬ ਜਿੱਦੇ ਠੀਕ ਜਿਹਾ ਹੋਇਆ ਜੀ ਉੱਦੇ ਕਰਾਂਗੇ ਕੁਛ। ਸਿਹਤ ਠੀਕ ਨਹੀਂ ਜੀ ਹੁੰਦੀ, ਜਿਵੇਂ ਐਨਰਜੀ ਖਤਮ ਹੋਈ ਹੁੰਦੀ ਹੈ ਨਾ ਸਰੀਰ ਦੀ, ਇੱਦਾਂ ਲੱਗਦਾ ਰਹਿੰਦਾ ਜੀ ਸਾਰਾ ਦਿਨ। ਬਸ ਫਿਰ ਜਿਹੜੇ ਮੇਨ ਕੰਮ ਹੁੰਦੇ ਨੇ ਉਨੇ ਕੁ ਕਰੇ ਜਾਂਦੇ ਨੇ ਜੀ। ਅੱਜ ਥੋੜ੍ਹਾ ਜਿਹਾ ਮਨ ਠੀਕ ਸੀਗਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਜਿੰਨਾ ਕੁ ਇੱਧਰੋਂ ਸਾਫ਼ ਹੁੰਦਾ ਉਨਾ ਕੁ ਕਰ ਦਿੰਦੇ ਹਾਂ ਜੀ। ਇੱਕ ਦਿਨ ਦੇ ਵਿੱਚ ਸਾਰਾ ਤਾਂ ਨਹੀਂ ਹੁੰਦਾ ਜੀ, ਇੱਕ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ ਫਿਰ। ਇੱਥੇ ਹੁਣ ਛਾਂ ਹੁੰਦੀ ਹੈ ਜੀ ਇਸ ਟਾਈਮ 'ਤੇ। ਸਵੇਰੇ ਤਾਂ ਆਪਣੇ ਚੜ੍ਹਦੀ ਧੁੱਪ ਆ ਜਾਂਦੀ ਹੈ, ਸਵੇਰੇ ਤਾਂ ਵਿਹੜੇ ਦੇ ਵਿੱਚ ਕੋਈ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ ਹੈਗਾ ਜੀ। ਇੰਨੀ ਤੇਜ਼ ਧੁੱਪ ਸਵੇਰੇ ਹੀ ਆ ਜਾਂਦੀ ਹੈ ਸਾਰੇ ਵਿਹੜੇ ਦੇ ਵਿੱਚ, ਕਿਤੇ ਵੀ ਛਾਂ ਨਹੀਂ ਹੁੰਦੀ। ਦੁਪਹਿਰੇ ਬਾਅਦ ਇੱਧਰੋਂ ਛਾਂ ਮੁੜਦੀ ਹੈ ਜੀ, ਫਿਰ ਕੰਮ ਕਰਿਆ ਜਾਂਦਾ ਕੋਈ। ਤੇ ਕੱਪੜੇ ਵੀ ਮਨ ਠੀਕ ਨਾ ਕਰਕੇ 2 ਦਿਨ ਹੋ ਗਏ ਜੀ ਧੋਤੇ ਨਹੀਂ ਗਏ ਸੀ, ਅੱਜ ਧੋਤੇ ਨੇ। ਫਿਰ ਵੀ ਤੀਜੇ ਦਿਨ ਐਂ ਹੋ ਜਾਂਦਾ ਜੀ ਵੀ ਅੱਜ ਚਾਹੇ ਮਨ ਠੀਕ ਆ ਜਾਂ ਨਹੀਂ, ਅੱਜ ਤਾਂ ਧੋਣੇ ਪੈਣਗੇ ਜੀ, ਕਰਨਾ ਹੀ ਪੈਣਾ ਕੰਮ। ਕੰਮ ਕਰੇ ਬਿਨਾਂ ਨਹੀਂ ਸਰਦਾ ਜੀ ਆਪਣਾ। ਜੇ ਇੱਕ ਦਿਨ ਸਾਰ ਲਾਂਗੇ ਤਾਂ ਦੂਸਰੇ ਦਿਨ ਧੋਣੇ ਪੈਂਦੇ ਨੇ। ਕੋਈ ਵੀ ਕੰਮ ਹੈ ਜੀ, ਇੱਕ ਦਿਨ ਔਖੇ ਸੌਖੇ ਸਾਰ ਲਾਂਗੇ ਤਾਂ ਅਗਲੇ ਦਿਨ ਨਾਲੇ ਤਾਂ ਉਹ ਜ਼ਿਆਦਾ ਹੋ ਜਾਂਦਾ, ਟਾਈਮ ਵੱਧ ਲੱਗਦਾ, ਪਰ ਫਿਰ ਕਰਨਾ ਹੀ ਪੈਂਦਾ ਜੀ। ਹਰ ਰੋਜ਼ ਤਾਂ ਬਿਨਾਂ ਕਰੇ ਸਰਦਾ ਨਹੀਂ ਹੈਗਾ। ਇਹ ਇੱਥੇ ਗਮਲਿਆਂ ਨੂੰ ਪਾ ਰਹੀ ਸੀ ਜੀ ਮੈਂ ਪਾਣੀ। ਪੱਤੇ ਸਾਰੇ ਇਕੱਠੇ ਕਰ ਦਿੱਤੇ ਨੇ ਆਪਾਂ ਸੁੱਕੇ 'ਚ, ਪਾਣੀ ਬਾਅਦ ਦੇ ਵਿੱਚ ਲਾਵਾਂਗੇ। ਪਲਾਸਟਿਕ ਦੇ ਗਮਲਿਆਂ ਕਰਕੇ ਜੀ ਇੱਥੇ ਪਏ ਰਹਿੰਦੇ, ਧੁੱਪ ਜ਼ਿਆਦਾ ਰਹਿੰਦੀ ਹੈ ਆਪਣੇ ਸਾਰਾ ਦਿਨ, ਉਹਦੇ ਕਰਕੇ ਟੁੱਟ ਗਏ ਨੇ ਸਾਰੇ। ਹੁਣ ਦੇਖਦੇ ਹਾਂ ਜੀ ਆਪਾਂ ਵੀ ਪਲਾਸਟਿਕ ਦੇ ਲਿਆਵਾਂਗੇ ਜਾਂ ਦੂਸਰੇ ਸੀਮੈਂਟ ਵਾਲੇ ਲੈ ਆਈਏ। ਫੁੱਲ ਬੂਟੇ ਲਾਏ ਹੋਏ ਵਧੀਆ ਲੱਗਦੇ ਨੇ ਜੀ, ਸੋਹਣੇ ਲੱਗਦੇ ਨੇ ਖਿੜੇ ਹੋਏ ਫੁੱਲ। ਤਾਂ ਕਰਕੇ ਜੀ ਇਸ ਤੋਂ ਬਾਅਦ ਫਿਰ ਚੱਲਾਂਗੇ ਜੀ ਰਸੋਈ ਦੇ ਵਿੱਚ, ਸਬਜ਼ੀ ਬਣਾਉਣੀ ਹੈ ਹਜੇ, ਧਾਰਾਂ ਚੋਣੀਆਂ ਨੇ ਜੀ। ਇੱਥੇ ਥੋੜ੍ਹਾ ਜਿਹਾ ਟਾਈਮ ਸੀਗਾ 10-15 ਮਿੰਟਾਂ ਦਾ, ਓਨਾ ਕੁ ਟਾਈਮ ਆਪਾਂ ਇੱਧਰ ਲਾ ਦਿੱਤਾ ਜੀ। ਅੱਗੇ ਫਿਰ ਸਾਫ਼ ਕਰ ਲਾਂਗੇ ਜੀ ਅਗਲੇ ਪਾਸਿਓਂ।
ਇਕੱਠਾ ਵਿਹੜਾ ਤੇ ਇੱਕ ਦਿਨ 'ਚ ਸੁੰਬਰਿਆ ਵੀ ਨਹੀਂ ਜਾਂਦਾ ਹੈਗਾ ਜੀ। ਐਡਾ ਵੱਡਾ, ਲੱਕ ਦੁਖਣ ਲੱਗ ਜਾਂਦਾ। ਲਓ ਜੀ, ਇਹ ਲਾ ਦਿੱਤਾ ਝਾੜੂ ਆਪਾਂ। ਅੱਜ ਬਣਾਵਾਂਗੇ ਜੀ ਕੱਦੂ। ਇੱਥੇ ਕੱਦੂ ਨੂੰ ਤੜਕਾ ਲਾ ਰਹੀ ਸੀ ਮੈਂ। ਡੇਲੀ ਉਹੀ ਆਪਣਾ ਸਿੰਪਲ ਜਿਹਾ ਤੜਕਾ ਜੀ। ਅੱਜ ਕਾਫੀ ਦਿਨਾਂ ਬਾਅਦ ਲੱਗਿਆ ਕੱਦੂ ਬਣਾਉਣ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਰਹਿਣਾ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ ਜੀ। ਅੱਜ ਥੋੜਾ ਜਿਹਾ ਬਾਹਰ ਦਾ ਵਲੌਗ ਬਣਾਉਣ ਦੀ ਕੋਸ਼ਿਸ਼ ਕਰੀ ਹੈ ਜੀ। ਥੋੜਾ ਜਿਹਾ ਮਨ ਠੀਕ ਸੀਗਾ, ਜੇ ਮਨ ਠੀਕ ਹੁੰਦਾ ਫਿਰ ਕੰਮ ਕਰਨ ਨੂੰ ਵੀ ਦਿਲ ਕਰਦਾ ਜੀ, ਨਹੀਂ ਤਾਂ ਫਿਰ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਕੁਛ ਵੀ ਚੰਗਾ ਨਹੀਂ ਲੱਗਦਾ। ਇਹ ਥੋੜੇ ਜਿਹੇ ਪਿਆਜ਼ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਕੱਦੂ 'ਚ। ਕੁਛ ਆਪਾਂ ਤੜਕੇ 'ਚ ਪਾ ਲਏ ਨੇ ਤੇ ਕੁਛ ਇਹਦੇ ਵਿੱਚ ਪਾ ਲਾਂਗੇ ਜੀ। ਛੋਟੇ ਛੋਟੇ ਸੀਗੇ ਇਹ, 7-8। ਪਹਿਲਾਂ ਗਰਮੀ ਘਟ ਗਈ ਸੀ, ਹੁਣ ਫੇਰ ਬਹੁਤ ਜ਼ਿਆਦਾ ਗਰਮੀ ਪੈਣ ਲੱਗ ਗਈ। ਭਾਦੋਂ ਦਾ ਮਹੀਨਾ ਤਾਂ ਖਤਮ ਹੋ ਗਿਆ, ਪਰ ਗਰਮੀ ਨਹੀਂ ਹਜੇ ਘਟੀ ਹੈਗੀ ਜੀ, ਹੌਲੀ ਹੌਲੀ ਘਟੂਗੀ। ਇਹ ਕੱਟ ਲਏ ਜੀ ਬਸ ਲੂਣ ਮਿਰਚ ਪਾ ਕੇ, ਫਿਰ ਹੁਣ ਆਪਾਂ ਵਿੱਚ ਪਾ ਦਾਂਗੇ। ਧੋ ਕੇ ਰੱਖੀ ਹੋਈ ਆ ਸਬਜ਼ੀ ਆਪਣੀ। ਹਲਦੀ ਇਹਦੇ ਵਿੱਚ ਪਾਉਣ ਵਾਲੀ ਹੈ ਜੀ। ਲੂਣਦਾਨੀ 'ਚ ਵੀ ਪਾ ਦਿੰਦੇ ਹਾਂ, ਸਬਜ਼ੀ 'ਚ ਵੀ ਪਾ ਲਈਏ ਜੀ ਆਪਾਂ। ਲੂਣ ਸਾਰੇ ਤੋਂ ਵੱਧ ਜਲਦੀ ਖਤਮ ਹੁੰਦਾ ਇਹਦੇ ਵਿੱਚ ਲੂਣਦਾਨੀ 'ਚੋਂ। ਲੂਣ ਆਪਾਂ ਪਹਿਲਾਂ ਪਾ ਲਿਆ ਸੀ ਇੱਕ ਦਿਨ, ਤੇ ਹਲਦੀ ਅੱਜ ਖਤਮ ਹੋ ਗਈ ਜੀ। ਮਿਰਚਾਂ ਹਜੇ 2 ਦਿਨ ਹੋਰ ਚੱਲ ਜਾਣਗੀਆਂ।
ਇਹਨਾਂ ਦਾ ਪਾਣੀ ਸੁੱਕ ਗਿਆ ਬਿਲਕੁਲ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਕਦੇ ਕਦੇ ਹੀ ਹੁੰਦੀ ਹੈ ਜੀ ਆਪਣੀ ਵੀਡੀਓ 15-16 ਮਿੰਟਾਂ ਦੀ, ਨਹੀਂ ਤਾਂ ਆਪਣੀ ਵੀਡੀਓ 10 ਮਿੰਟਾਂ ਦੀ ਜਾਂ 12 ਮਿੰਟਾਂ ਦੀ ਇੰਨੀ ਕੁ ਹੁੰਦੀ ਹੈ ਜੀ। ਇੱਧਰ ਦੁੱਧ ਨੂੰ ਉਬਾਲੀ ਆ ਰਹੀ ਹੈ। ਅੱਜ ਆਪਾਂ ਦੁੱਧ ਨੂੰ ਘੱਟ ਨੂੰ ਉਬਾਲੀ ਦਿੱਤੀ ਹੈ ਜੀ। ਕਈ ਵਾਰੀ ਦਹੀਂ ਬਚ ਜਾਂਦਾ ਜੀ, ਘੱਟ ਖਾਧਾ ਜਾਂਦਾ, ਫਿਰ ਆਪਾਂ ਘੱਟ ਦਹੀਂ ਲਾਵਾਂਗੇ ਜੀ। ਤੜਕਾ ਆਪਣਾ ਤਿਆਰ ਹੈ ਜੀ, ਤੇਲ ਛੱਡ ਦਿੱਤਾ ਇਹਨੇ। ਘਰੇ ਤਾਂ ਐਤਕੀ ਕੋਈ ਸਬਜ਼ੀਆਂ ਲੱਗੀਆਂ ਹੀ ਨਹੀਂ ਹੈਗੀਆਂ ਜੀ ਗਰਮੀਆਂ 'ਚ, ਕਿਸੇ ਦੇ ਵੀ ਨਹੀਂ ਲੱਗੀਆਂ ਜੀ। ਇੱਕ ਤੋਰੀਆਂ ਜ਼ਰੂਰ ਪੰਜ ਚਾਰ ਲੱਗ ਜਾਂਦੀਆਂ ਨੇ, ਹੋਰ ਕੋਈ ਸਬਜ਼ੀ ਨਹੀਂ ਲੱਗੀ ਹੈਗੀ। ਇਹਨੂੰ ਮਿਕਸ ਕਰ ਦਿੰਦੇ ਆਪਾਂ। ਤੁਹਾਡੇ ਪਿਆਰ ਤੇ ਸਪੋਰਟ ਕਰਕੇ ਡੇਲੀ ਮਨ ਕਰਦਾ ਜੀ ਵੀ ਵੀਡੀਓ ਬਣਾਈਏ ਆਪਾਂ, ਤੁਹਾਡੇ ਨਾਲ ਕਮੈਂਟਾਂ ਰਾਹੀਂ ਗੱਲਾਂ ਬਾਤਾਂ ਕਰੀਏ। ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ ਤੁਸੀਂ, ਇੰਨੇ ਪਿਆਰੇ ਪਿਆਰੇ ਪਿਆਰ ਦੇ ਰਹੇ ਹੋ ਸਾਰੇ ਭੈਣ ਭਰਾ। ਕਈ ਵਾਰੀ ਵੀਡੀਓ ਨਹੀਂ ਪਾਈ ਜਾਂਦੀ ਜੀ, ਮਨ ਤਾਂ ਹੁੰਦਾ ਵੀ ਪਾਈਏ ਪਰ ਮਜਬੂਰੀ ਹੋ ਜਾਂਦੀ ਹੈ। ਉਹਨਾਂ ਭੈਣਾਂ ਤੋਂ ਸੌਰੀ ਮੰਗਦੇ ਆ ਜੀ ਜਿਹੜੇ ਆਪਣੀ ਵੀਡੀਓ ਦੀ ਵੇਟ ਕਰ ਰਹੀਆਂ ਹੁੰਦੀਆਂ ਨੇ। ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਜੀ, ਵੀਡੀਓ ਨਹੀਂ ਬਣਾਈ ਜਾਂਦੀ। ਜੇ ਬਣ ਵੀ ਜਾਂਦੀ ਹੈ, ਕਈ ਵਾਰੀ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ ਜੀ, ਕੋਈ ਰਿਸ਼ਤੇਦਾਰ ਭੈਣ ਭਾਈ ਆ ਜਾਂਦਾ ਤਾਂ ਕਰਕੇ ਔਖਾ ਹੋ ਜਾਂਦਾ ਜੀ।
ਤੇ ਅਮਨ ਭੈਣ ਨਾਲ ਮੈਂ ਗੱਲ ਕਰਨ ਨੂੰ ਕਿਹਾ ਸੀਗਾ ਜੀ, ਸਹਿਜ ਬਲੌਗ ਵਾਲੇ ਸਿਸਟਰ ਨਾਲ, ਤੇ ਉਹਨਾਂ ਨੇ ਆਪਣੀ ਆਈਡੀ ਭੇਜੀ ਸੀ, ਇੰਸਟਾ ਦੀ ਆਈਡੀ ਭੇਜੀ ਸੀਗੀ, ਪਰ ਉਹ ਤੇ ਫੋਨ ਨਹੀਂ ਲੱਗ ਰਿਹਾ ਜੀ। ਜੇ ਭੈਣੇ ਤੁਸੀਂ ਸੁਣਦੇ ਹੋ ਵੀਡੀਓ ਤਾਂ ਜ਼ਰੂਰ ਉਹ ਕਰਿਓ ਤੁਸੀਂ। ਮੈਂ ਤੁਹਾਨੂੰ ਫੋਲੋ ਕਰਿਆ ਤੇ ਤੁਸੀਂ ਫੋਲੋ ਬੈਕ ਕਰਿਓ, ਫਿਰ ਫੋਨ ਲੱਗੂਗਾ ਜੀ, ਫਿਰ ਗੱਲ ਹੋਊਗੀ ਆਪਣੀ। ਤੇ ਇੱਕ ਭੈਣ ਤੋਂ ਹੋਰ ਲਿਆ ਸੀਗਾ ਜੀ, ਪਹਿਲਾਂ ਉਹਨਾਂ ਨੇ ਭੇਜੀ ਸੀਗੀ ਆਈਡੀ, ਗੁਰਫਤਿਹ ਵੀਰ ਬਲੌਗ ਵਾਲੀ ਸਿਸਟਰ ਨੇ, ਉਹਨਾਂ ਦਾ ਵੀ ਇਹੀ ਕਾਰਨ ਸੀਗਾ ਜੀ, ਤਾਂ ਕਰਕੇ ਨਹੀਂ ਲੱਗਿਆ। ਉਹਨਾਂ ਨੂੰ ਮੈਂ ਮੈਸੇਜ ਵੀ ਕਰਿਆ ਸੀ, ਉਹਨਾਂ ਤੇ ਮੈਸੇਜ ਚਲਿਆ ਗਿਆ ਸੀ, ਪਰ ਅਮਨ ਭੈਣ ਨੂੰ ਮੈਸੇਜ ਵੀ ਨਹੀਂ ਹੋਇਆ ਜੀ। ਤੁਸੀਂ ਮੈਸੇਜ ਕਰ ਦਿਓ ਭੈਣੇ, ਫਿਰ ਮੈਂ ਤੁਹਾਨੂੰ ਆਪਣੀ ਆਈਡੀ ਭੇਜ ਦੂੰਗੀ, ਉਹਦੇ ਤੇ ਤੁਸੀਂ ਫੋਲੋ ਕਰ ਲਿਓ। ਲਓ ਜੀ, ਆਪਾਂ ਇਹ ਤੜਕਾ ਲਾ ਦਿੱਤਾ। ਸੇਮ ਇਹੀ ਪ੍ਰੋਬਲਮ ਹੈ ਜੀ ਆਪਣੀ। ਗੁਰਫਤਿਹ ਵੀਰ ਬਲੌਗਸ ਵਾਲੀ ਸਿਸਟਰ ਨੂੰ ਵੀ ਕਹਿ ਰਹੀ ਹਾਂ, ਭੈਣੇ ਤੁਹਾਨੂੰ ਵੀ ਮੈਂ ਫੋਲੋ ਕਰਿਆ ਸੀ, ਤੁਸੀਂ ਫੋਲੋ ਬੈਕ ਕਰਿਓ ਇੱਧਰੋਂ। ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਜ਼ਰੂਰ ਕਰਿਓ ਜੀ। ਮੈਸੇਜ ਮੈਂ ਕਰਿਆ ਜੀ ਕਈ ਵਾਰੀ ਅਮਨ ਭੈਣ ਨੂੰ WhatsApp ਤੇ, ਸੌਰੀ ਜੀ, YouTube ਤੇ ਕਰਿਆ ਸੀਗਾ, ਪਰ ਉਹ ਮੈਸੇਜ ਸ਼ਾਇਦ ਡਿਲੀਟ ਹੋ ਜਾਂਦਾ ਜੀ। ਮੈਂ ਦੋ ਤਿੰਨ ਵਾਰੀ ਕਰਿਆ, ਪਰ ਬਾਅਦ ਦੇ ਵਿੱਚ ਨਹੀਂ ਹੁੰਦਾ ਜੀ ਮੈਸੇਜ। ਤੇ ਗੁਰਫਤਿਹ ਵੀਰ ਬਲੌਗ ਸਿਸਟਰ ਵਾਲੀ ਨੂੰ ਮੈਂ ਇੰਸਟਾ ਤੇ ਕਰਿਆ ਸੀਗਾ ਜੀ ਮੈਸੇਜ, ਪਰ ਸ਼ਾਇਦ ਉਹਨਾਂ ਨੇ ਚੈੱਕ ਨਹੀਂ ਕਰਿਆ। ਜ਼ਰੂਰ ਦੇਖਿਓ ਭੈਣੇ। ਸਬਜ਼ੀ ਨੂੰ ਆਪਣੀ ਟਾਈਮ ਲੱਗੂਗਾ ਜੀ ਬਣਨ ਨੂੰ ਹਜੇ, ਤੇ ਹਨੇਰਾ ਹੋ ਗਿਆ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।